ਹਾਂਜੀ ਸਨੀ ਜੀ, ਅਹ ਵੋਟਾਂ 'ਚ ਲੈ ਕੇ ਦਾ ਕੀ ਰੁਝਾਨ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਵੋਟਾਂ ਦਾ ਰੁਝਾਨ, ਸਾਰੀ ਚਾਰੋਂ ਪਾਰਟੀਆਂ ਦਾ ਰੁਝਾਨ ਕਾਫੀ ਤੇਜ਼ੀ ਨਾਲ ਵਧਣ ਡਿਆ ਵਾ, ਪਰ ਮੇਰੇ ਹਿਸਾਬ ਨਾਲ ਐਤਕੀ ਸ਼ੈਰੀ ਕਲਸੀ ਜੀ ਸੀਟ ਮਾਰ ਜਾਣਗੇ।
ਸ਼ੈਰੀ ਕਲਸੀ ਦੀ ਸੀਟ ਤੇ ਲੱਗੂਗੀ। ਇੱਕ ਪਾਸੇ ਅਹ ਸਾਬਕਾ ਡਿਪਟੀ ਕਮਿਸ਼ਨਰ, ਡਿਪਟੀ ਮੁੱਖ ਮੰਤਰੀ ਆ, ਉਹਦੇ ਪਾਸੇ ਕਿਉਂਕਿ ਬੀਜੇਪੀ ਦੇ ਵੀ ਪਿੱਛੇ ਕੱਲ੍ਹ ਮੋਦੀ ਜੀ ਕਰਕੇ ਗਏ ਰੈਲੀ, ਅਹ ਉਹਦੇ ਨਾਲ ਕੱਲ੍ਹ ਦਾ ਰੈਲੀ ਦਾ ਵੀ ਫਰਕ ਪਿਆ, ਉਹਦੀ ਕੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਉਹ ਤੁਹਾਡੀ ਗੱਲ ਮੰਨੇ ਆਪਾਂ ਵੀ ਪ੍ਰਧਾਨ ਮੰਤਰੀ ਜੀ ਖੁਦ ਆਏ ਆ ਤੇ ਪਰ ਸ਼ੈਰੀ ਕਲਸੀ ਦੇਖੋ ਨਾ ਵੀ ਇੱਕ ਯੰਗ ਬਲੱਡ ਆ, ਸਾਡੇ ਵਾਸਤੇ ਇੱਕ ਸੋਚ ਆ। ਯੰਗ ਬਲੱਡ ਮੁੰਡਾ, ਕੰਮ ਕਰਨ ਦੀ ਉਹਦੀ ਇੱਛਾ ਹੈਗੀ ਹੈ ਔਰ ਕੰਮ ਕਰਦਾ ਪਿਆ ਵਾ। ਬਟਾਲੇ 'ਚ ਉਹਨੇ ਐਮਐਲਏ ਆ, ਬਹੁਤ ਵਧੀਆ ਕੰਮ ਕੀਤਾ ਵਾ।
ਪਰ ਪਿੰਡਾਂ ਵਿੱਚ ਰੁਝਾਨ ਜਿਹੜਾ ਉਹ ਬਣਿਆ ਆ ਕਿ ਹਾਂ, ਅਜੇ ਤੱਕ ਜਦੋਂ ਵੀ ਜਿਹੜੇ ਪਿੰਡ ਵੀ ਜਾਂਦੇ ਆ, ਉੱਥੇ ਇੱਕ ਸਵਾਲ ਇਹਨਾਂ ਅਗਾੜੀ ਖੜਾ ਹੁੰਦਾ ਕਿ ਬੀਬੀਆਂ ਦਾ ਇੱਕ ਇੱਕ ਹਜ਼ਾਰ ਰੁਪਇਆ ਅਜੇ ਤੱਕ ਆਇਆ ਨਹੀਂ।
ਸਰ ਜੀ, ਦੇਖੋ ਜੀ, ਉਹ ਇੱਕ ਹਜ਼ਾਰ ਦੀ ਗੱਲ ਆ, ਉਹ ਆ ਇਲੈਕਸ਼ਨ ਖਤਮ ਹੋਣਾ ਵੇ, ਇੱਕ ਇੱਕ ਹਜ਼ਾਰ ਰੁਪਇਆ ਵੀ ਅਹ, ਜੇ ਬਿਜਲੀ ਦਾ ਬਿੱਲ ਵੇਖੋ, ਪੰਜ ਤੋਂ ਛੇ ਛੇ ਹਜ਼ਾਰ, ਚਾਰ ਚਾਰ ਹਜ਼ਾਰ ਰੁਪਇਆ ਖਰਚਾ ਵਾ ਬਿਜਲੀ ਦਾ ਬਿੱਲ ਦੋ ਮਹੀਨੇ ਬਾਅਦ ਆਉਂਦਾ ਹਰ ਜਨਤਾ ਦਾ, ਉਹ ਵੀ ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਹਜ਼ਾਰ ਰੁਪਏ ਦੀ ਗੱਲ ਆ, ਇਲੈਕਸ਼ਨ ਖਤਮ ਹੋਣੇ ਉਸ ਤੋਂ ਬਾਅਦ ਹਜ਼ਾਰ ਰੁਪਇਆ ਬੀਬੀਆਂ ਦੇ ਖਾਤੇ ਆਏ ਨਾ, ਜੇ ਖਾਤੇ 'ਚ ਆਏਗਾ ਦੋ ਹਜ਼ਾਰ ਸਤਾਈ 'ਚ ਵੋਟਾਂ ਮੰਗਣ ਆਉਣਗੇ।
ਗੁਰਦਾਸਪੁਰ ਦੇ ਰੁਝਾਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਗੁਰਦਾਸਪੁਰ 'ਚ ਰਮਨ ਜੀ ਬਹੁਤ ਮਿਹਨਤ ਕਰ ਰਹੇ ਆ ਔਰ ਪਿੰਡਾਂ 'ਚ ਇੰਨਾ ਕੁ ਕੰਮ ਕਰਾਇਆ ਰਮਨ ਜੀ ਨੇ ਔਰ ਪਿੰਡਾਂ 'ਚ ਵੈਲ ਐਂਡ ਗੁੱਡ ਆ। ਬਾਕੀ ਸ਼ਹਿਰੀ ਵੀ, ਸ਼ਹਿਰ ਦੀ ਵੋਟ ਜਿਹੜੀ ਹੈਗੀ ਆ, ਉਹ ਰਮਨ ਜੀ ਨੂੰ ਵੀ ਕਾਫੀ ਪਏਗੀ ਤੇ ਬੀਜੇਪੀ ਨੂੰ ਕਾਫੀ ਪੈਣੀ।
ਲੱਗ ਰਿਹਾ ਕਿ ਬੀਜੇਪੀ ਨੂੰ ਵੀ ਵੋਟ ਲੈ ਕੇ ਜਾਊ?
ਹਾਂ, ਸ਼ਹਿਰੋਂ ਵੋਟ ਬੀਜੇਪੀ ਨੂੰ ਆਏਗੀ। ਬਾਕੀ ਰਮਨ ਜੀ ਦਾ ਬਹੁਤ ਉੱਥੇ ਰਿਸਪੌਂਸ ਆ, ਬਹੁਤ ਵਧੀਆ ਕੰਮ ਕਰ ਰਹੇ ਆ ਤੇ ਐਤਕੀ ਲੋਕੀ ਰਮਨ ਜੀ ਦੇ ਮੂੰਹ ਨੂੰ ਬਹੁਤ ਵੋਟ ਪਾਉਣਗੇ ਸ਼ਹਿਰੋਂ।
ਤੁਹਾਡੇ ਵਾਰਡ ਵਿੱਚ ਕਿੱਦਾਂ ਦਾ ਰੁਝਾਨ ਆ ਆਮ ਆਦਮੀ ਪਾਰਟੀ?
ਦੇਖੋ ਜੀ, ਸਾਡੀ ਵਾਰਡ 'ਚ ਨੌ ਨੰਬਰ ਵਾਰਡ ਆ ਮੇਰੀ, ਸਾਡੀ ਵਾਰਡ 'ਚ ਤੇ ਇਸ ਟਾਈਮ ਤੇ ਸਾਰਾ ਝਾੜੂ ਦਾ ਰੁਝਾਨ ਆ ਜੀ, ਕਿਉਂਕਿ ਲੋਕਾਂ ਨੂੰ ਇੱਕ ਤੇ ਰਮਨ ਜੀ ਕੰਮ ਕਰ ਰਹੇ ਆ, ਲੋਕੀ ਖੁਸ਼ ਆ ਵੀ ਸਾਡੇ ਬੈਂਸ ਸਾਹਿਬ ਨੇ ਕੰਮ ਕਰਾ ਰਹੇ ਆ। ਹੁਣ ਸਾਡੀ ਨੌ ਨੰਬਰ ਵਾਰਡ ਆ ਇਹ, ਇੱਥੋਂ ਆਪਾਂ ਕੰਮ ਲੈ ਕੇ ਬੈਂਸ ਸਾਹਿਬ ਕੋਲ ਜਾਂਦੇ ਆ। ਇਹ ਨਹੀਂ ਹੈਗਾ ਵੀ ਆਪਾਂ ਕੱਲ ਕਰਾਂਗੇ, ਬੈਂਸ ਸਾਹਿਬ ਉਸੇ ਟਾਈਮ ਫੋਨ ਕਰਦੇ ਆ ਤੇ ਸਾਡੇ ਕੰਮ ਹੁੰਦੇ ਆ। ਸਾਡਾ ਮਹੱਲਾ ਬਹੁਤ ਖੁਸ਼ ਆ ਬੈਂਸ ਸਾਹਿਬ ਦੇ ਕੰਮਾਂ ਤੋਂ।
ਆਮ ਵੋਟਰਾਂ ਨੂੰ ਕੀ ਅਪੀਲ ਕਰਨਾ?
ਆਮ ਵੋਟਰਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਵਾਂ ਵੀ ਸਰਕਾਰ ਇੱਥੇ ਝਾੜੂ ਦੀ ਹੈਗੀ ਹੈ, ਆਪਾਂ ਸ਼ੈਰੀ ਕਲਸੀ ਜੀ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜੀਏ ਤਾਂ ਕਿ ਸ਼ੈਰੀ ਕਲਸੀ ਜੀ ਯੰਗ ਬਲੱਡ, ਇੱਕ ਯੁਵਾ ਨੇਤਾ ਹੈਗਾ, ਉਹਨੂੰ ਕੰਮ ਕਰਨ ਦਾ ਸ਼ੌਂਕ ਹੈਗਾ, ਉਹ ਵਧੀਆ ਕੰਮ ਕਰੇਗਾ, ਸ਼ਹਿਰ ਨੂੰ, ਸਾਡੇ ਗੁਰਦਾਸਪੁਰ ਨੂੰ ਤਰੱਕੀਆਂ 'ਤੇ ਲੈ ਕੇ ਜਾਏਗਾ।
ਸਭਾ ਦੇ ਵਿੱਚ।